नमस्कार, आप देख रहे हैं YGTV और आज की ये खास खबर हमारे संवाददाता जसबीर सिंह जी के सहयोग से प्रस्तुत की जा रही है।
विधायक मनजिंदर सिंह लालपुरा ने श्री खडूर साहिब में नई सड़कों के निर्माण का शिलान्यास किया। तरनतारन श्री खडूर साहिब विधानसभा क्षेत्र के विधायक मनजिंदर सिंह लालपुरा ने विभिन्न गांवों में मुख्य मार्गों से जुड़ने वाली नई सड़कों के निर्माण कार्य का शिलान्यास किया है। इस परियोजना का उद्देश्य ग्रामीणों के लिए आवागमन को सुगम बनाना है। लगभग 5 करोड़ रुपए की अनुमानित लागत से बनने वाली इन सड़कों का निर्माण कार्य जल्द ही प्रारंभ होने की उम्मीद है। शिलान्यास के अवसर पर विधायक लालपुरा ने कहा कि ये पहल क्षेत्र के व्यापक विकास का एक हिस्सा है। उन्होंने इस बात पर जोर दिया कि विधानसभा चुनावों के दौरान किए गए वादों को पूरा किया जा रहा है, जिससे वर्षों से चली आ रही ग्रामीणों की परिवहन संबंधी समस्याओं का समाधान होगा। विधायक ने यह भी विश्वास व्यक्त किया कि आम आदमी पार्टी आप जमीनी स्तर पर जनता की बुनियादी जरूरतों को पूरा करके तरनतारन विधानसभा क्षेत्र में आगामी आम चुनावों में महत्वपूर्ण सफलता प्राप्त करेगी। ये सड़क निर्माण परियोजना आप सरकार द्वारा अपने चुनावी आश्वासनों को पूरा करने के एक और उदाहरण के रूप में प्रस्तुत की गई है।
ਮੰਡੀ ਬੋਰਡ ਦੇ ਅਧਿਕਾਰੀਆਂ ਵੱਲੋਂ ਇਸ ਸੜਕ ਦਾ ਐਸਟੀਮੇਟ ਲਾ ਕੇ ਇਹਨੂੰ ਚੌੜਾ ਕਰਨ ਦੇ ਲਈ ਪੰਜਾਬ ਸਰਕਾਰ ਕੋਲੇ ਪ੍ਰਪੋਜ਼ਲ ਭੇਜੀ ਸੀ। ਸਰਕਾਰ ਨੇ ਉਹਦੇ ਪੈਸੇ ਜਿਹੜੇ ਉਹ ਜਾਰੀ ਕੀਤੇ ਨੇ ਅਤੇ ਇਹ ਜਿਹੜੀ ਸੜਕ ਆ, ਹੁਣ ਅਸੀਂ ਪਹਿਲਾਂ ਇਹ 10 ਫੁੱਟ ਸੀ, ਹੁਣ ਇਹਨੂੰ 12.5 ਫੁੱਟ ਜਿਹੜਾ ਉਹ ਕਰਨ ਲੱਗੇ ਹਾਂ ਅਤੇ ਲਗਭਗ 1 ਕਰੋੜ ਦੀ ਲਾਗਤ ਦੇ ਨਾਲ ਸੜਕ ਨੂੰ ਚੌੜਾ ਕੀਤਾ ਜਾ ਰਿਹਾ।
ਕਿੰਨੇ ਜਿਹੜੇ ਉਦਘਾਟਨ ਕੀਤੇ ਜਾ ਰਹੇ ਟੋਟਲ?
ਅਤੇ ਅੱਜ ਆਪਾਂ 4 ਉਦਘਾਟਨ ਕਰ ਰਹੇ ਹਾਂ ਅਤੇ ਟੋਟਲ ਆਪਾਂ 24 ਸੜਕਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਣਾ ਰਹੇ ਹਾਂ। ਕੁਝ ਸੜਕਾਂ ਦਾ ਟੈਂਡਰ ਜਿਹੜਾ ਵਾ ਉਹ 28 ਤਰੀਕ ਤੱਕ ਜਿਹੜੇ ਖੁੱਲ੍ਹ ਜਾਣਗੇ ਅਤੇ ਫਿਰ ਆਪਾਂ ਜਿੱਦਾਂ ਮਾਣਕ ਦੇਕੇ ਵਾਲੀ ਸੜਕ ਸਾਡੀ ਬਹੁਤ ਜ਼ਿਆਦਾ ਖਰਾਬ ਸੀ ਅਤੇ ਉਹਦਾ ਟੈਂਡਰ ਵੀ 28 ਤਰੀਕ ਨੂੰ ਖੁੱਲ੍ਹ ਜਾਏਗਾ ਅਤੇ ਉਹਦਾ ਵੀ ਜਿਹੜਾ ਉਦਘਾਟਨ ਕਰਾਂਗੇ।
ਪਿੰਡਾਂ ਦੇ ਵਿਕਾਸ ਰੁਕੇ ਹੋਏ ਨੇ ਕਿਉਂਕਿ ਸਰਪੰਚ ਕਹਿੰਦੇ ਪੈਸੇ ਨਹੀਂ ਪਏ ਅਜੇ ਤੱਕ, ਤੇ ਕਿਵੇਂ ਵੇਖਦੇ ਜੀ?
ਮੈਨੂੰ ਨਹੀਂ ਲੱਗਦਾ ਜਿਸ ਵੀ ਕਿਸੇ ਸਰਪੰਚ ਨੂੰ ਲੱਗਦਾ ਵਾ ਕਿ ਉਹਦੇ ਪਿੰਡ ਦਾ ਕੰਮ ਰੁਕਿਆ, ਉਹ ਮੈਨੂੰ ਆ ਕੇ ਮਿਲੇ। ਪੈਸੇ ਦੀ ਕੋਈ ਘਾਟ ਨਹੀਂ ਹੈਗੀ, ਪੈਸੇ ਗੁਰੂ ਦੀ ਕਿਰਪਾ ਨਾਲ ਬਹੁਤ ਆ, ਬੜੇ ਦਿੱਤੇ ਆ ਅਤੇ ਅੱਗੇ ਵੀ 1.75 ਸਾਲਾਂ ਦੇ ਵਿੱਚ ਝੜੀ ਲਾ ਕੇ ਰੱਖਾਂਗੇ ਪੈਸਿਆਂ ਦੀ। ਅਤੇ ਜੇ ਤੁਹਾਡੇ ਮਾਧਿਅਮ ਰਾਹੀਂ ਮੈਂ ਜੇ ਕਿਸੇ ਸਰਪੰਚ ਨੂੰ ਲੱਗਦਾ ਤਾਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਦੋਂ ਮਰਜ਼ੀ ਆਓ। ਕੱਲ੍ਹ ਵੀ ਸ਼ੁੱਕਰਵਾਰ ਮੈਂ ਆਪਣੇ ਘਰੇ ਬੈਠਾਂਗਾ, ਮੈਨੂੰ ਦੱਸੋ ਵੀ ਸਾਡੇ ਪਿੰਡ ਦਾ ਪੈਸਿਆਂ ਕਰਕੇ ਕੰਮ ਰੁਕਿਆ, ਪੈਸਿਆਂ ਕਰਕੇ ਕਿਸੇ ਪਿੰਡ ਦਾ ਕੰਮ ਨਹੀਂ ਰੁਕਣ ਦੇਵਾਂਗੇ।
ਕਿੰਨੀਆਂ ਸੜਕਾਂ ਹੋਰ ਬਣਾਉਣ ਜਾ ਰਹੇ ਤੁਸੀਂ? ਪੋਸਟ ਵੀ ਪਾਈ ਹੈ ਜੀ।
ਆਪਾਂ 24 ਸੜਕਾਂ ਆਪਾਂ ਬਣਾਉਣ ਜਾ ਰਹੇ ਹਾਂ ਹੋਰ।
ਪਹਿਲਾਂ ਕਿੰਨੀਆਂ ਬਣਾਤੀਆਂ ਜੀ?
ਅੱਜ ਆਪਾਂ ਚੌਂ ਦਾ ਉਦਘਾਟਨ ਜਿਹੜਾ ਕਰ ਰਹੇ ਹਾਂ, ਪਹਿਲਾਂ ਵੀ ਆਪਾਂ 60 ਸੜਕਾਂ ਜਿਹੜੀਆਂ ਉਹ ਹੁਣ ਤੱਕ ਬਣਾ ਚੁੱਕੇ ਹਾਂ ਅਤੇ ਮੈਨੂੰ ਲੱਗਦਾ ਕਿ ਅਗਲੇ 1.75 ਸਾਲਾਂ 'ਚ ਆਪਾਂ ਅਗਲੀ ਚੋਣ ਵੇਲੇ ਇਹ ਪੁੱਛਾਂਗੇ ਵੀ ਜੇ ਕੋਈ ਸੜਕ ਟੁੱਟੀ ਹੈ ਤਾਂ ਉਹਦੀ ਪੋਸਟ ਕਰੋ, ਅਤੇ ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦੀ ਸੜਕ ਹੋਊਗੀ।
ਸਰ, ਕਿੰਨੀ ਕੁ ਕੀਮਤ ਦੀਆਂ ਸੜਕਾਂ ਅਜੇ ਤੱਕ ਬਣ ਚੁੱਕੀਆਂ?
ਇਹ ਅੰਦਾਜ਼ਾ ਲਾਉਣਾ ਅਤੇ ਕਲੀਅਰ ਨਹੀਂ ਆ, ਕਰੋੜਾਂ ਨਾਲ ਬਣ ਚੁੱਕੀਆਂ ਵਾ, ਕਿਉਂਕਿ ਹੁਣ ਵੱਡੀਆਂ ਸੜਕਾਂ ਜਿਹੜੀਆਂ ਵਾ ਉਹ 12-12, 18-18 ਕਰੋੜ ਦੀਆਂ ਬਣੀਆਂ ਵਾ ਅਤੇ ਇਹਦੇ ਅਰਬਾਂ ਤੋਂ ਵੀ ਕੰਮ ਟੱਪ ਗਿਆ ਹੋਣਾ। ਅਤੇ
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਕਿੰਨੇ ਕਰੋੜ ਦੀ ਲਾਗਤ ਨਾਲ ਸੜਕ ਦਾ ਪ੍ਰੋਗਰਾਮ ਜਿਹੜੇ ਅੱਜ ਕਰ
1.46।
1 ਕਰੋੜ ਤੇ 46 ਲੱਖ ਦੀ ਲਾਗਤ ਨਾਲ ਇਹ ਜਿਹੜੀ ਸੜਕ ਆ, ਇਹ ਆਪਾਂ ਇਹਨੂੰ ਚੌੜੀ ਕਰ ਰਹੇ ਹਾਂ। ਇਹ ਮੈਂ ਜਦੋਂ ਦੀਨੇਵਾਲ ਜਾਂਦਾ ਸੀ ਤੇ ਇਹਨਾਂ ਦਾ ਇੱਕੋ ਗੱਲ ਹੁੰਦੀ ਸੀ ਵੀ ਹੋਰ ਨਹੀਂ ਕੋਈ ਕੰਮ ਆਉਂਦੇ, ਸਾਡੀ ਸੜਕ ਬਣਾ ਦਿਓ, ਸੜਕ ਬੜੀ ਟੁੱਟੀ ਆ। ਤੇ ਅੱਜ ਆਪਾਂ ਬਣਾਤੀ, ਹੁਣ ਵੇਖਦੇ ਗਾਂਹ ਕੋਈ ਕੰਮ ਆਉਂਦੇ ਆ ਕਿ ਨਹੀਂ ਆਉਂਦੇ।
ਟੀਮ ਵਰਕ ਕਿਹੋ ਜਿਹਾ ਚੱਲ ਰਿਹਾ ਜੀ?
ਟੀਮ ਵਰਕ ਬਹੁਤ ਵਧੀਆ, ਮੇਰੀ ਵੈਸੇ ਵੀ ਟੀਮ ਬੜੀ ਚੰਗੀ ਆ ਤੇ ਪਿੰਡਾਂ ਦੇ ਲੋਕ ਬੜੇ ਚੰਗੇ ਆ, ਜਿਹੜੇ ਪੰਚ ਸਰਪੰਚ ਬਣੇ ਆ ਉਹ ਬੜੇ ਚੰਗੇ ਆ। ਖਡੂਰ ਸਾਹਿਬ ਹਲਕਾ ਹੀ ਬੜਾ ਚੰਗਾ ਵਾ, ਜਿਹਨੇ ਮੈਨੂੰ MLA ਬਣਾ ਕੇ ਤੇ ਇਹ ਸੇਵਾ ਦਾ ਮੌਕਾ ਦਿੱਤਾ।
27 ਆ ਰਹੀ ਹੈ, ਕਿਵੇਂ ਦੇ ਨਤੀਜੇ ਵੇਖਦੇ ਹੋ ਕੰਮਾਂ ਦੇ ਆਧਾਰ ਤੇ?
ਨਤੀਜੇ ਅੱਗੇ 16,500 ਦੀ ਲੀਡ ਨਾਲ।